ਪਾਪਾ ਨੂੰ ਕੀ ਹੋਇਆ?
ਪਾਪਾ ਠੀਕ ਨਹੀਂ ਸੀ।
ਹੁਣ ਕਿੱਥੇ ਆ?
ਡੈਥ ਹੋ ਗਈ।
ਇਹ ਕੀ ਹੋਇਆ ਪੁੱਤ?
ਇਹ ਬੈਲਟ ਚਾਹੀਦੀ। ਇਹ ਟੋਕਰਾ ਖਿੱਚ ਲੈਣਾ।
ਹੈ?
ਟੋਕਰਾ ਬਾਹਰ ਕੱਢਣ ਲੱਗਾ।
ਤੇ ਤੂੰ ਕੰਮ ਕਰਨ ਜਾਂਦਾ ਹੁੰਦਾ ਹੈ?
ਹਾਂਜੀ।
ਤੇਰੀ ਉਮਰ ਕਿੰਨੀ ਆ?
12 ਸਾਲ।
ਤੇ ਐਡੇ ਛੋਟੇ ਬੱਚੇ ਨੂੰ ਕੰਮ ਕਰਨ ਕਿਉਂ ਲਾਇਆ?
ਕੀ ਕਰੀਏ ਭਾਜੀ ਫਿਰ?
ਹੂੰ।
ਇਹ ਵਿਚਾਰਾ ਆਂਦਾ ਸੀ ਚੱਲ ਆਪਾਂ ਚਾਹ ਮਿੱਠਾ ਲੈ ਆਇਆ ਕਰਾਂ, ਮੈਂ ਵੀ ਚੱਲ ਜਾਂਦਾ ਲੱਗ ਜਾਂਦਾ ਵਾ। ਜਵਾਕ ਵੀ ਜਦੋਂ ਜੀ ਕਰਦਾ ਹੋਵੇ ਫੋਟੋ ਲਾ ਕੇ ਬਹਿ ਜਾਂਦੇ ਆ, ਲਾਓ ਰੋਣ ਲੱਗ ਜਾਂਦੇ ਆ।
ਕਣੀ ਚੀਜ਼ ਚ ਆਉਂਦਾ ਨਹੀਂਗਾ?
ਜੀ।
ਹੂੰ। ਫਿਰ ਕੀ ਕਰਦੇ ਆ?
ਫਿਰ ਉੱਤੇ ਭਰਾ ਪਾਉਂਦਾ ਤੇ ਪੈਰ।
ਤਰਪਾਲ ਪਾ ਦਿੰਦੇ ਆ। ਘਰ ਦੀ ਮਜਬੂਰੀ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਕੰਮ ਕਰਨ ਲਈ ਮਜਬੂਰ ਕਰ ਦਿੰਦੀ ਹੈ। ਜ਼ਿਲ੍ਹਾ ਕਪੂਰਥਲਾ ਦੇ ਨੇੜਲੇ ਪਿੰਡ ਦਾ ਇਹ ਪਰਿਵਾਰ, ਬੱਚਿਆਂ ਦੇ ਪਿਤਾ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਸੀ। ਉਹ ਡਰਾਈਵਰੀ ਕਰਦਾ ਸੀ। ਉਸ ਦੇ ਅਕਾਲ ਚਲਾਣੇ ਤੋਂ ਬਾਅਦ ਸਾਂਭ ਸੰਭਾਲ ਹੁਣ ਦਾਦੀ ਕਰਦੀ ਹੈ ਅਤੇ ਉਹੀ ਉਹਨਾਂ ਨੂੰ ਪਾਲਦੀ ਹੈ। ਦਾਦੀ ਕਹਿੰਦੀ, ਮੈਂ ਬੱਚਿਆਂ ਲਈ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ ਤੇ ਮੇਰੇ ਪੋਤਰੇ ਵੀ ਮੈਨੂੰ ਕਹਿੰਦੇ ਆ ਕਿ ਦਾਦੀ, ਅਸੀਂ ਵੀ ਕੰਮ ਕਰਾਂਗੇ ਤਾਂ ਕਿ ਘਰ ਦਾ ਰਾਸ਼ਨ ਪਾਣੀ ਹੈ ਜਿਹੜਾ ਉਹ ਆ ਸਕੇ। ਬੇਟੀ ਦੀਆਂ ਤਾਂ ਜਦੋਂ ਅੱਖਾਂ ਹੀ ਭਰ ਆਈਆਂ ਜਦੋਂ ਉਹਨੇ ਦੱਸਿਆ ਕਿ ਅੰਕਲ, ਮੀਂਹਾਂ ਦਾ ਮੌਸਮ ਚੱਲ ਰਿਹਾ, ਉੱਤੋਂ ਮੀਂਹ ਆਉਂਦਾ ਤਾਂ ਛੱਤਾਂ 'ਚ ਆਉਂਦੀਆਂ, ਕਦੇ ਮੇਰਾ ਵੀਰਾ ਤਰਪਾਲਾਂ ਪਾ ਕੇ ਆਉਂਦਾ ਤੇ ਕਦੇ ਅਸੀਂ ਜਾਂਦੇ ਆ, ਥੱਲੋਂ ਰਾਤ ਨੂੰ ਡਰ ਲੱਗਦਾ ਹੁੰਦਾ। ਇਹਨਾਂ ਕੋਲੇ ਰਹਿਣ ਲਈ ਸਿਰਫ ਇੱਕੋ ਹੀ ਕਮਰਾ। ਇਹਨਾਂ ਦੇ ਘਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਬੱਚਿਆਂ ਦੀ ਪੜ੍ਹਾਈ ਤੇ ਇਹਨਾਂ ਨੂੰ ਰਹਿਣ ਲਈ ਇੱਕ ਕਮਰਾ, ਫਲੱਸ਼ ਬਾਥਰੂਮ ਅਤੇ ਰਸੋਈ ਬਣਾ ਕੇ ਦੇਣ ਦੀ ਲੋੜ ਹੈ। ਇਸ ਪਰਿਵਾਰ ਦੀ ਜਾਣਕਾਰੀ ਲੈਣੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦਾ ਹੈ। ਜੋ ਵੀ ਆਪ ਵੱਲੋਂ ਸੇਵਾ ਭੇਜੀ ਜਾਂਦੀ ਹੈ, ਉਹ ਸਿੱਧੀ ਪਰਿਵਾਰ ਦੇ ਖਾਤੇ ਦੇ ਵਿੱਚ ਜਾਂਦੀ ਹੈ।